ਇੱਕ ਸੁਨਿਆਰਾ ਅਤੇ ਉਸਦੀ ਪਤਨੀ ਸੰਪੂਰਨ ਸਦਭਾਵਨਾ ਅਤੇ ਪਿਆਰ ਵਿੱਚ ਖੁਸ਼ਹਾਲ ਜੀਵਨ ਬਤੀਤ ਕਰਦੇ ਸਨ। ਸਾਰੇ ਦੇਸ਼ ਵਿੱਚ ਉਹਨਾਂ ਨੂੰ ਵਿਆਹੁਤਾ ਪਿਆਰ ਦੇ ਸਭ ਤੋਂ ਵਧੀਆ ਨਮੂਨੇ ਮੰਨਿਆ ਜਾਂਦਾ ਸੀ। ਇਹ ਉਹਨਾਂ ਦਾ ਰਿਵਾਜ ਸੀ ਕਿ ਉਹ ਆਪਣੇ ਘਰ ਦੀ ਰੌਸ਼ਨੀ ਨਹੀਂ ਸਨ ਬੁਝਾਉਂਦੇ, ਸਗੋਂ ਸਾਰੀ ਰਾਤ ਇਸ ਨੂੰ ਬਲਦੇ ਰਹਿਣ ਦਿੰਦੇ ਸਨ। ਇੱਕ ਰਾਤ ਜਦੋਂ ਰਾਜਾ ਅਤੇ ਰਾਣੀ ਆਪਣੀ ਉੱਚੀ ਖਿੜਕੀ ਤੋਂ ਸੁੱਤੇ ਹੋਏ ਸ਼ਹਿਰ ਵੱਲ ਦੇਖ ਰਹੇ ਸਨ, ਤਾਂ ਉਹਨਾਂ ਨੇ ਸੁਨਿਆਰੇ ਦੀ ਰੌਸ਼ਨੀ ਨੂੰ ਦੂਰੀ 'ਤੇ ਚਮਕਦੇ ਦੇਖਿਆ ਤੇ ਉਸ ਦਾ ਜਾਣਿਆ-ਪਹਿਚਾਣਿਆ ਵਿਆਹੁਤਾ ਪਰਿਵਾਰ ਪਿਆਰ ਸ਼ਾਹੀ ਜੋੜੇ ਵਿਚਕਾਰ ਬਹਿਸ ਦਾ ਵਿਸ਼ਾ ਬਣ ਗਿਆ। ਰਾਜਾ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਪਤਨੀ ਪਤੀ ਦੇ ਗੁਣ ਦੇ ਕਾਰਨ ਸੀ ਕਿ ਉਹ ਅਤੇ ਉਸ ਦੀ ਪਤਨੀ ਇੰਨੀ ਸੰਪੂਰਨ ਸਦਭਾਵਨਾ ਵਿੱਚ ਸਨ। ਰਾਣੀ ਨੇ ਜ਼ੋਰ ਦੇ ਕੇ ਕਿਹਾ ਕਿ ਇਹ ਪਤਨੀ ਦੇ ਗੁਣ ਦੇ ਕਾਰਨ ਸੀ। ਇਸ ਤੋਂ ਬਾਅਦ ਉਹਨਾਂ ਦਾ ਉਹਨਾਂ ਨੇ ਮੁਕੱਦਮਾ ਕਰਨ ਅਤੇ ਸੱਚਾਈ ਦਾ ਪਤਾ ਲਗਾਉਣ ਦਾ ਫੈਸਲਾ ਕੀਤਾ। ਅਗਲੇ ਦਿਨ ਰਾਣੀ ਨੇ ਆਪਣੀ ਇੱਕ ਨੌਕਰਾਣੀ ਨੂੰ ਸੁਨਿਆਰੇ ਕੋਲ ਭੇਜਿਆ, ਇਹ ਕਹਿ ਕੇ ਕਿ ਉਸ ਨੂੰ ਉਸ ਨਾਲ ਪਿਆਰ ਹੋ ਗਿਆ ਹੈ ਤੇ ਜੇਕਰ ਉਹ ਉਸ ਦੀ ਮੌਜੂਦਾ ਪਤਨੀ ਨੂੰ ਮਾਰ ਦੇਵੇਗਾ ਤਾਂ ਉਹ ਉਸ ਦੀ ਪਤਨੀ ਬਣ ਜਾਵੇਗੀ। "ਮੈਂ ਨਹੀਂ," ਸੁਨਿਆਰੇ ਨੇ ਜਵਾਬ ਦਿੱਤਾ, "ਮੈਂ ਸਾਰੀ ਦੁਨੀਆ ਲਈ ਆਪਣੀ ਪਤਨੀ ਤੋਂ ਵੱਖ ਨਹੀਂ ਹੋਵਾਂਗਾ। ਮੈਂ ਸਵਰਗ ਨੇ ਮੈਨੂੰ ਜੋ ਦਿੱਤਾ ਹੈ, ਉਸ ਨਾਲ ਸੰਤੁਸ਼ਟ ਹਾਂ। ਮੈਂ ਆਪਣੀ ਪਤਨੀ ਨੂੰ ਹਜ਼ਾਰਾਂ ਰਾਣੀਆਂ ਦੇ ਬਦਲੇ ਨਹੀਂ ਬਦਲਾਂਗਾ।" ਅਗਲੇ ਦਿਨ ਰਾਜੇ ਨੇ ਸੁਨਿਆਰ ਦੀ ਪਤਨੀ ਕੋਲ ਇੱਕ ਨੌਕਰ ਭੇਜਿਆ, ਇਹ ਕਹਿ ਕੇ ਕਿ ਉਹ ਉਸ ਦੀ ਸੁੰਦਰਤਾ ਨਾਲ ਮੋਹਿਤ ਹੋ ਗਿਆ ਹੈ ਅਤੇ ਉਸ ਨੂੰ ਰਾਣੀ ਬਣਾਉਣਾ ਚਾਹੁੰਦਾ ਹੈ, ਜੇਕਰ ਉਹ ਆਪਣੀ ਮੌਜੂਦਾ ਪਤੀ ਨੂੰ ਮਾਰ ਦੇਵੇ। ਕੀ ਇਹ ਸੱਚਮੁੱਚ ਸੱਚ ਹੈ? ਕੀ ਇਹ ਸੱਚਮੁੱਚ ਸੱਚ ਹੈ? ਔਰਤ ਨੇ ਕਿਹਾ। "ਇਹ ਸੱਚ ਹੈ," ਨੌਕਰ ਨੇ ਜਵਾਬ ਦਿੱਤਾ। "ਠੀਕ ਹੈ ਫਿਰ," ਔਰਤ ਨੇ ਕਿਹਾ, "ਮੈਂ ਅੱਜ ਰਾਤ ਨੂੰ ਆਪਣੇ ਪਤੀ ਨੂੰ ਮਾਰ ਦੇਵਾਂਗੀ। ਜਦੋਂ ਤੁਸੀਂ ਦੇਖੋਗੇ ਕਿ ਅੱਜ ਰਾਤ ਸਾਡੀ ਲਾਈਟ ਬੁਝ ਗਈ ਹੈ, ਤਾਂ ਸਮਝ ਜਾਇਓ ਕਿ ਮੈਂ ਉਸ ਨੂੰ ਮਾਰਨਾ ਸ਼ੁਰੂ ਕਰ ਦਿੱਤਾ ਹੈ।" ਨੌਕਰ ਨੇ ਰਾਜੇ ਨੂੰ ਖ਼ਬਰ ਦਿੱਤੀ, ਜਿਸ ਨੇ ਆਪਣੇ ਆਦਮੀਆਂ ਨੂੰ ਹੁਕਮ ਦਿੱਤਾ ਕਿ ਜੇਕਰ ਰੌਸ਼ਨੀ ਸੱਚਮੁੱਚ ਬੁਝ ਜਾਂਦੀ ਹੈ ਤਾਂ ਸੁਨਿਆਰੇ ਨੂੰ ਬਚਾਉਣ ਲਈ ਤਿਆਰ ਰਹਿਣ ਅਤੇ ਜਾਣ। ਸ਼ਾਮ ਨੂੰ ਸੁਨਿਆਰਾ ਘਰ ਆਇਆ। ਰਾਤ ਦੇ ਖਾਣੇ ਤੋਂ ਬਾਅਦ ਪਤੀ-ਪਤਨੀ ਨੇ ਹਮੇਸ਼ਾ ਵਾਂਗ ਚੰਗੀ ਗੱਲਬਾਤ ਕੀਤੀ ਅਤੇ ਪਤੀ ਆਪਣੀ ਪਤਨੀ ਦੀ ਗੋਦ ਵਿੱਚ ਆਪਣਾ ਸਿਰ ਰੱਖ ਕੇ ਸੌਂ ਗਿਆ। ਔਰਤ ਨੇ ਉਸ ਦੇ ਗਲੇ ਵਿੱਚ ਰੱਸੀ ਦਾ ਫੰਦਾ ਪਾ ਦਿੱਤਾ, ਮੋਮਬੱਤੀ ਬੁਝ ਬੁਝਾ ਦਿੱਤੀ ਅਤੇ ਰੱਸੀ ਖਿੱਚਣ ਲੱਗ ਪਈ। ਰਾਜੇ ਦੇ ਆਦਮੀਆਂ ਦੇ ਬਚਾਅ ਲਈ ਆਉਣ ਤੋਂ ਪਹਿਲਾਂ ਹੀ ਗਰੀਬ ਸੁਨਿਆਰੇ ਦਾ ਗਲਾ ਘੁੱਟ ਦਿੱਤਾ ਗਿਆ। ਉਸ ਦੀ ਸਭ ਤੋਂ ਚੰਗੀ ਪਰਜਾ ਵਿੱਚੋਂ ਇੱਕ ਦੇ ਇਸ ਕਤਲ ਨੇ ਰਾਜੇ ਨੂੰ ਇੰਨਾ ਦੁਖੀ ਕਰ ਦਿੱਤਾ ਕਿ ਉਹ ਆਪਣੀ ਆਤਮਾ ਦੀ ਗਹਿਰਾਈਆਂ ਤੋਂ ਸਾਰੀਆਂ ਔਰਤਾਂ ਨਾਲ ਨਫ਼ਰਤ ਕਰਦਾ ਸੀ। ਉਹ ਉਸ ਰਾਤ ਸੌਂ ਨਹੀਂ ਸਕਿਆ ਅਤੇ ਸਵੇਰੇ-ਸਵੇਰੇ ਉਸ ਨੇ ਆਪਣੇ ਪ੍ਰਧਾਨ ਮੰਤਰੀ ਨੂੰ ਬੁਲਾਇਆ ਅਤੇ ਕਿਹਾ, ਅੱਜ ਮੈਂ ਸ਼ਿਕਾਰ ਕਰਨ ਜਾਵਾਂਗਾ। ਤੁਹਾਨੂੰ ਅੱਜ ਸ਼ਾਮ ਨੂੰ ਘਰ ਆਉਣ ਤੋਂ ਪਹਿਲਾਂ ਦੇਸ਼ ਦੀਆਂ ਸਾਰੀਆਂ ਔਰਤਾਂ, ਬੁੱਢੀਆਂ ਅਤੇ ਜਵਾਨ ਨੂੰ ਮਾਰ ਦੇਣਾ ਚਾਹੀਦਾ ਹੈ। ਪ੍ਰਧਾਨ ਮੰਤਰੀ ਦਾ ਇੱਕ ਬਜ਼ੁਰਗ ਪਿਤਾ ਸੀ, ਜਿਸ ਕੋਲ ਉਹ ਗਿਆ ਅਤੇ ਰਾਜੇ ਦਾ ਭਿਆਨਕ ਹੁਕਮ ਦੁਹਰਾਇਆ। ਇਸ ਦੀ ਪਾਲਣਾ ਨਾ ਕਰੋ, ਬੁੱਢੇ ਆਦਮੀ ਨੇ ਕਿਹਾ, ਮੈਂ ਜ਼ਿੰਮੇਵਾਰ ਹੋਵਾਂਗਾ। ਜਾ ਕੇ ਰਾਜੇ ਦੇ ਕ੍ਰੋਧ ਤੋਂ ਕੁਝ ਦਿਨਾਂ ਲਈ ਆਪਣੇ ਆਪ ਨੂੰ ਲੁਕਾ ਲੈ। ਸ਼ਾਮ ਨੂੰ ਰਾਜਾ ਸ਼ਿਕਾਰ ਤੋਂ ਵਾਪਸ ਆਇਆ ਤੇ ਰਾਜ ਦੀਆਂ ਔਰਤਾਂ ਨੂੰ ਅਜੇ ਵੀ ਜਿੰਦਾ ਦੇਖ ਕੇ ਗੁੱਸੇ ਵਿੱਚ ਆ ਗਿਆ ਅਤੇ ਆਪਣੇ ਪ੍ਰਧਾਨ ਮੰਤਰੀ ਨੂੰ ਆਪਣੀ ਹਾਜ਼ਰੀ ਵਿੱਚ ਬੁਲਾਇਆ। ਬੁੱਢਾ ਆਦਮੀ ਆਪਣੀਆਂ ਬੈਸਾਖੀਆਂ ਤੇ ਖੜ੍ਹਾ ਰਾਜੇ ਦੇ ਸਾਹਮਣੇ ਪੇਸ਼ ਹੋਇਆ। ਤੇਰਾ ਪੁੱਤਰ ਕਿੱਥੇ ਹੈ? ਰਾਜੇ ਨੇ ਕਿਹਾ। ਮੈਂ ਪਹਿਲਾਂ ਉਸ ਦਾ ਸਿਰ ਵੱਢਣਾ ਚਾਹੁੰਦਾ ਹਾਂ, ਫਿਰ ਔਰਤਾਂ ਦੇ। ਰਾਜਾ ਜ਼ਿੰਦਾਬਾਦ, ਬੁੱਢੇ ਆਦਮੀ ਨੇ ਆਪਣੀ ਕੰਬਦੀ ਆਵਾਜ਼ ਵਿੱਚ ਕਿਹਾ। ਮੈਨੂੰ ਆਪਣਾ ਇੱਕ ਅਨੁਭਵ ਦੱਸਣ ਦੀ ਇਜਾਜ਼ਤ ਦਿਓ ਅਤੇ ਜੇ ਫਿਰ ਤੁਸੀਂ ਚਾਹੋ ਤਾਂ ਆਪਣੇ ਹੁਕਮ ਨੂੰ ਲਾਗੂ ਕਰੋ। ਬੋਲੋ, ਰਾਜਾ ਬੋਲਿਆ, ਜਿਸ ਨੇ ਉਸੇ ਸਮੇਂ ਸਿਪਾਹੀਆਂ ਨੂੰ ਔਰਤਾਂ ਨੂੰ ਕਤਲ ਕਰਨ ਲਈ ਤਿਆਰ ਰਹਿਣ ਦਾ ਹੁਕਮ ਦਿੱਤਾ। ਮੈਂ ਤੁਹਾਡੇ ਪਿਤਾ ਦੇ ਰਾਜ ਦੌਰਾਨ ਪ੍ਰਧਾਨ ਮੰਤਰੀ ਸੀ, ਬੁੱਢੇ ਆਦਮੀ ਨੇ ਕਿਹਾ। ਇੱਕ ਦਿਨ ਅਸੀਂ ਸ਼ਿਕਾਰ ਕਰਨ ਗਏ ਸੀ। ਮੈਨੂੰ ਸ਼ਿਕਾਰ ਨੇ ਭਟਕਾਇਆ ਅਤੇ ਜੰਗਲ ਦੇ ਦੂਜੇ ਪਾਸੇ ਇੱਕ ਪਿੰਡ ਦੇ ਨੇੜੇ ਪਹੁੰਚ ਗਏ। ਜਲਦ ਹੀ ਇੱਕ ਅਣਜਾਣ ਘੋੜਸਵਾਰ ਨੇ ਮੈਨੂੰ ਫੜ ਲਿਆ, ਜਿਸ ਨੇ ਮੈਨੂੰ ਫੜ ਲਿਆ ਅਤੇ ਮੈਨੂੰ ਮਰੇ ਮੇਰੇ ਘੋੜੇ ਦੇ ਪਿੱਛੇ ਤੋਂ ਚੁੱਕ ਕੇ ਮੈਨੂੰ ਆਪਣੇ ਘੋੜੇ ਦੀ ਕਾਠੀ ਤੇ ਆਪਣੇ ਅੱਗੇ ਬਿਠਾ ਦਿੱਤਾ। ਮੈਨੂੰ ਰੱਸੀ ਨਾਲ ਬੰਨ੍ਹ ਦਿੱਤਾ ਅਤੇ ਮੇਰੇ ਘੋੜੇ ਦੀਆਂ ਲਗਾਮਾਂ ਨੂੰ ਉਸ ਦੇ ਆਪਣੇ ਘੋੜੇ ਦੀ ਪਿੱਠ ਨਾਲ ਬੰਨ੍ਹ ਦਿੱਤਾ। ਮੇਰੇ ਵੱਲੋਂ ਸੰਘਰਸ਼ ਕਰਨਾ ਬੇਕਾਰ ਸੀ ਕਿਉਂਕਿ ਉਹ ਬਹੁਤ ਤਾਕਤਵਰ ਸੀ। ਜਲਦੀ ਹੀ ਅਸੀਂ ਇੱਕ ਕਬਰਸਤਾਨ ਵਿੱਚ ਪਹੁੰਚੇ, ਜਿੱਥੇ ਅਸੀਂ ਉਤਰ ਗਏ। ਕੁਝ ਦੇਰ ਲਈ ਉਸਨੇ ਇੱਧਰ-ਉੱਧਰ ਦੇਖਿਆ ਅਤੇ ਇੱਕ ਖਾਸ ਜਗ੍ਹਾ ਤੇ ਰੁਕ ਕੇ ਖੁਦਾਈ ਸ਼ੁਰੂ ਕਰ ਦਿੱਤੀ ਅਤੇ ਮੈਨੂੰ ਉਸ ਦੇ ਪਿੱਛੇ ਧਰਤੀ ਨੂੰ ਬੇਚਲਾ ਕਰਨ ਦਾ ਹੁਕਮ ਦਿੱਤਾ। ਇਸ ਤਰ੍ਹਾਂ ਕੰਮ ਕਰਦੇ ਹੋਏ ਅਸੀਂ ਦੋ ਕਬਰਾਂ ਪੁੱਟੀਆਂ। ਅਸੀਂ ਦੁਬਾਰਾ ਸਵਾਰ ਹੋਏ ਅਤੇ ਇੱਕ ਕਿਲ੍ਹੇ ਦੀ ਕੰਧ ਤੇ ਪੈਰ ਤੇ ਉਤਰ ਗਏ। ਉਸ ਨੇ ਮੈਨੂੰ ਧਿਆਨ ਨਾਲ ਆਪਣੇ ਘੋੜੇ ਦੀ ਕਾਠੀ ਨਾਲ ਬੰਨ੍ਹ ਦਿੱਤਾ ਅਤੇ ਖੁਦ ਕੰਧ ਤੇ ਚੜ੍ਹ ਗਿਆ। ਕੁਝ ਮਿੰਟਾਂ ਬਾਅਦ ਉਸਨੇ ਕੰਧ ਦੇ ਉੱਪਰੋਂ ਇੱਕ ਆਦਮੀ ਦੀ ਸਿਰ ਰਹਿਤ ਲਾਸ਼ ਸੁੱਟ ਦਿੱਤੀ, ਜਿਸ ਦਾ ਹੁਣੇ-ਹੁਣੇ ਕਤਲ ਕੀਤਾ ਗਿਆ ਸੀ। ਉਹ ਹੇਠਾਂ ਆਇਆ ਅਤੇ ਲਾਸ਼ ਨੂੰ ਮੇਰੇ ਘੋੜੇ ਤੇ ਰੱਖ ਕੇ ਇਸ ਨੂੰ ਆਪਣੇ ਅਤੇ ਆਪਣੇ ਆਪ ਨੂੰ ਉਹਨਾਂ ਕਬਰਾਂ ਵਿੱਚ ਲੈ ਗਿਆ ਜੋ ਅਸੀਂ ਪੁੱਟੀਆਂ ਸਨ। ਮੈਂ ਸੀ ਡਰ ਗਿਆ ਅਤੇ ਸੋਚਿਆ ਕਿ ਇੱਕ ਕਬਰ ਲਾਸ਼ ਲਈ ਹੋਵੇਗੀ ਅਤੇ ਦੂਜੀ ਮੇਰੇ ਲਈ, ਪਰ ਮੈਨੂੰ ਹੈਰਾਨੀ ਹੋਈ ਕਿ ਉਸਨੇ ਮੈਨੂੰ ਖੋਲ੍ਹ ਦਿੱਤਾ ਅਤੇ ਲਾਸ਼ ਨੂੰ ਦਫਨਾਉਣ ਵਿੱਚ ਸਹਾਇਤਾ ਕਰਨ ਲਈ ਕਿਹਾ, ਜੋ ਮੈਂ ਕੀਤਾ। ਫਿਰ ਉਸਨੇ ਮੇਰੇ ਵੱਲ ਮੁੜਿਆ ਅਤੇ ਕਿਹਾ, ਮੈਂ ਜਾਣਦੀ ਹਾਂ ਕਿ ਤੂੰ ਕੌਣ ਹੈ। ਤੂੰ ਇਸ ਰਾਜ ਦੀ ਪ੍ਰਧਾਨ ਮੰਤਰੀ ਹੈ। ਹੁਣ ਮੇਰੀ ਗੱਲ ਸੁਣ ਅਤੇ ਜਾ ਕੇ ਰਾਜੇ ਨੂੰ ਮੇਰੀ ਕਹਾਣੀ ਸੁਣਾ। ਮੈਂ ਇੱਕ ਔਰਤ ਹਾਂ ਅਤੇ ਮੇਰੇ ਆਪਣੇ ਪਤੀ ਨਾਲ ਬੇਅੰਤ ਪਿਆਰ ਸੀ। ਇਸ ਘਟੀਆ ਰਾਜਕੁਮਾਰ, ਜਿਸ ਦੀ ਲਾਸ਼ ਅਸੀਂ ਹੁਣੇ ਦਫਨਾ ਦਿੱਤੀ ਹੈ, ਮੇਰੇ ਨਾਲ ਪਿਆਰ ਹੋਣ ਤੋਂ ਬਾਅਦ ਉਸਨੇ ਮੇਰੇ ਆਪਣੇ ਪਤੀ ਨੂੰ ਮਾਰ ਦਿੱਤਾ ਤਾਂ ਜੋ ਉਹ ਮੇਰਾ ਪਿਆਰ ਜਿੱਤ ਸਕੇ।
ਪਰ ਮੈਂ ਆਪਣੇ ਪਤੀ ਨੂੰ ਮਾਰ ਦੇਣ ਵਾਲੇ ਪਵਿੱਤਰ ਪਿਆਰ ਦੀ ਸਹੁੰ ਖਾਧੀ ਸੀ ਕਿ ਮੈਂ ਕਤਲ ਨੂੰ ਕਾਤਲ ਨੂੰ ਮਾਰਾਂਗੀ ਤੇ ਉਸ ਨੂੰ ਆਪਣੇ ਪਤੀ ਦੇ ਪੈਰਾਂ ਹੇਠ ਦਫਨਾਵਾਂਗੀ। ਹੁਣ ਇਹ ਪੂਰਾ ਹੋ ਗਿਆ ਸੀ। ਮੈਂ ਆਪਣੇ ਆਪ ਨੂੰ ਮਾਰਨ ਦੀ ਸਹੁੰ ਖਾਧੀ ਸੀ ਤਾਂ ਜੋ ਮੈਂ ਆਪਣੇ ਪਤੀ ਦੇ ਕੋਲ ਦਫਨਾ ਸਕਾਂ। ਸਵਰਗ ਦੇ ਪਿਆਰ ਲਈ ਮੈਨੂੰ ਇਸ ਕਬਰ ਵਿੱਚ ਦਫਨਾ ਦਿਓ ਅਤੇ ਆਪਣੀ ਕਹਾਣੀ ਰਾਜੇ ਨੂੰ ਸੁਣਾਓ। ਉਸ ਨੇ ਇਹ ਕਿਹਾ ਅਤੇ ਆਪਣੇ ਆਪ ਨੂੰ ਛੁਰਾ ਮਾਰ ਕੇ ਮੇਰੇ ਪੈਰਾਂ ਵਿੱਚ ਡਿੱਗ ਪਈ। ਮੈਂ ਉਸ ਉਸ ਨੂੰ ਉਸਦੇ ਪਤੀ ਦੇ ਕੋਲ ਉਸ ਕਬਰ ਵਿੱਚ ਦਫਨਾ ਦਿੱਤਾ। ਇੱਥੇ ਤੁਹਾਡੇ ਕੋਲ ਇੱਕ ਵਫਾਦਾਰ ਅਤੇ ਬਹਾਦਰ ਪਤਨੀ ਦੀ ਉਦਾਹਰਨ ਹੈ। ਜੇਕਰ ਸੁਨਿਆਰੇ ਦੀ ਬੇਵਫਾ ਪਤਨੀ ਨੇ ਤੁਹਾਨੂੰ ਰਾਜ ਦੀਆਂ ਸਾਰੀਆਂ ਔਰਤਾਂ ਦੀ ਮੌਤ ਦਾ ਕਾਰਨ ਦਾ ਹੁਕਮ ਦੇਣ ਦਾ ਮੌਕਾ ਦਿੱਤਾ ਹੈ, ਤਾਂ ਇਸ ਔਰਤ ਨੂੰ ਉਸ ਦੇ ਲਿੰਗ ਨੂੰ ਆਮ ਕਤਲੇਆਮ ਹੋਣ ਤੋਂ ਬਚਾਉਣ ਦਾ ਸਾਧਨ ਬਣਨ ਦਿਓ। ਇੱਕ ਔਰਤ ਦੀ ਦੁਸ਼ਟਤਾ ਕਾਰਨ ਬਹੁਤ ਸਾਰੀਆਂ ਚੰਗੀਆਂ ਔਰਤਾਂ ਕਿਉਂ ਮਰਨਗੀਆਂ? ਇਸ ਤੋਂ ਬਾਅਦ ਰਾਜੇ ਨੇ ਹੁਕਮ ਰੱਦ ਕਰ ਦਿੱਤਾ ਤੇ ਸਿਰਫ ਸੁਨਿਆਰੇ ਦੀ ਪਤਨੀ ਨੂੰ ਹੀ ਮੌਤ ਦੀ ਸਜ਼ਾ ਦਿੱਤੀ ਗਈ। ਜੇਕਰ ਇਹ ਕਹਾਣੀ ਵਧੀਆ ਲੱਗੀ, ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ। ਧੰਨਵਾਦ।